ਸਤਿ ਸ਼੍ਰੀ ਅਕਾਲ ਜੀ। ਮੈਂ ਮਝੈਲਾਂ ਦੀ ਸੱਥ ਵੱਲੋਂ ਸਾਡੀ ਸੱਥ ਦੇ ਪ੍ਰਧਾਨ ਡਾਕਟਰ ਗਗਨ ਜੀ, ਉਹਨਾਂ ਦਾ ਇੱਕ ਗੀਤ ਆਪ ਜੀ ਦੇ ਰੂਬਰੂ ਪੇਸ਼ ਕਰਾਂਗਾ ਅਤੇ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਮੈਂ ਸਾਡੇ ਜ਼ਿਲ੍ਹਾ ਭਾਸ਼ਾ ਅਫਸਰ ਡਾਕਟਰ ਪਰਮਜੀਤ ਸਿੰਘ ਕਲਸੀ ਜੀ, ਉਹਨਾਂ ਦਾ ਸਟੂਡੈਂਟ ਹਾਂ ਜੀ। ਗੀਤ ਦੇ ਬੋਲ ਨੇ ਜੀ, ਮੈਂ ਪੱਥਰ ਨਾ ਹੋ ਜਾਵਾਂ, ਮੈਨੂੰ ਹੰਝੂ ਦੇ ਜਾ, ਤੇਰੇ ਸੌ ਸੌ ਤਰਲੇ ਪਾਵਾਂ ਵੇ ਮੈਨੂੰ ਹੰਝੂ ਦੇ ਜਾ। ਮੈਂ ਪੱਥਰ ਨਾ ਹੋ ਜਾਵਾਂ ਵੇ ਮੈਨੂੰ ਹੰਝੂ ਦੇ ਜਾ, ਤੇਰੇ ਸੌ ਸੌ ਤਰਲੇ ਪਾਵਾਂ ਵੇ ਮੈਨੂੰ ਹੰਝੂ ਦੇ ਜਾ। ਮੈਂ ਪੱਥਰ ਨਾ ਹੋ ਜਾਵਾਂ ਵੇ ਮੈਨੂੰ ਹੰਝੂ ਦੇ ਜਾ, ਤੇਰੇ ਸੌ ਸੌ ਤਰਲੇ ਪਾਵਾਂ ਵੇ ਮੈਨੂੰ ਹੰਝੂ ਦੇ ਜਾ। ਮੈਂ ਸਾਹਾਂ ਦੇ ਚਰਖੇ ਤੇ ਤੰਦ ਪਾ ਦਰਦਾਂ ਦੀ, ਸਾਹਾਂ ਦੇ ਚਰਖੇ ਤੇ ਤੰਦ ਪਾ ਦਰਦਾਂ ਦੀ, ਜ਼ਖਮਾਂ ਦਾ ਪੱਟ ਹੰਢਾਵਾਂ ਵੇ ਮੈਨੂੰ ਹੰਝੂ ਦੇ ਜਾ। ਤੇਰੇ ਸੌ ਸੌ ਤਰਲੇ ਪਾਵਾਂ ਵੇ ਮੈਨੂੰ ਹੰਝੂ ਦੇ ਜਾ। ਮੈਂ ਪੁੱਤਾਂ ਵਾਂਗੂ ਪਾਲਾਂ ਵੇ ਤੇਰੇ ਦਿੱਤੇ ਦੁੱਖੜੇ, ਪੁੱਤਾਂ ਵਾਂਗੂ ਪਾਲਾਂ ਵੇ ਤੇਰੇ ਦਿੱਤੇ ਦੁੱਖੜੇ, ਇਹਨਾਂ ਜਿਗਰ ਦਾ ਰਤ ਪਿਆਵਾਂ ਵੇ ਮੈਨੂੰ ਹੰਝੂ ਦੇ ਜਾ। ਤੇਰੇ ਸੌ ਸੌ ਤਰਲੇ ਪਾਵਾਂ ਵੇ ਮੈਨੂੰ ਹੰਝੂ ਦੇ ਜਾ। ਕਰਮਾਂ ਵਾਲਿਆ ਸੱਜਣਾ ਵੇ ਤੇਰੇ ਪੈਰ ਦੀ ਮਿੱਟੀ, ਓ ਕਰਮਾਂ ਵਾਲਿਆ ਸੱਜਣਾ ਵੇ ਤੇਰੇ ਪੈਰ ਦੀ ਮਿੱਟੀ, ਮੈਂ ਚੁੱਕ ਮਸਤਕ ਨਾਲ ਲਾਵਾਂ ਵੇ ਮੈਨੂੰ ਹੰਝੂ ਦੇ ਜਾ। ਮੈਂ ਪੱਥਰ ਨਾ ਹੋ ਜਾਵਾਂ ਵੇ ਮੈਨੂੰ ਹੰਝੂ ਦੇ ਜਾ। ਗਗਨ ਸ਼ਾਇਰਾ ਤੂੰ ਲਿਖ ਦੇ ਵੇ ਕਰਮਾਂ ਵਿੱਚ ਬਿਰਹੋਂ, ਗਗਨ ਸ਼ਾਇਰਾ ਤੂੰ ਲਿਖ ਦੇ ਵੇ ਕਰਮਾਂ ਵਿੱਚ ਬਿਰਹੋਂ, ਮੈਂ ਰੋਵਾਂ ਤੇ ਨਾਲੇ ਗਾਵਾਂ ਵੇ ਮੈਨੂੰ ਹੰਝੂ ਦੇ ਜਾ। ਮੈਂ ਪੱਥਰ ਨਾ ਹੋ ਜਾਵਾਂ ਵੇ ਮੈਨੂੰ ਹੰਝੂ ਦੇ ਜਾ। ਤੇਰੇ ਸੌ ਸੌ ਤਰਲੇ ਪਾਵਾਂ ਵੇ ਮੈਨੂੰ ਹੰਝੂ ਦੇ ਜਾ। ਓ। ਬਹੁਤ ਬਹੁਤ ਧੰਨਵਾਦ।